ਆ ਹੁਣ ਜਗ੍ਹਾ ਜਗ੍ਹਾ ਤੁਹਾਡੇ ਮੀਡੀਆ ਵਾਲੇ ਹੀ ਜਾਂਦੇ ਆ, ਜਿੱਥੇ ਵੀ ਵੋਟ ਪਈ ਆ ਕਿਸਾਨ ਨੂੰ ਵੀ ਜਾ ਕੇ ਪੁੱਛਦੇ ਆ ਲਾ ਕੇ ਮੂੰਹ ਨੂੰ ਕਿ ਭਾਈ ਕਿਸਕੋ ਵੋਟ ਡਾਲਾ? ਮੋਦੀ ਮੋਦੀ, ਹਮਾਰਾ ਤਾਂ ਸਭ ਕੁਝ ਮੋਦੀ ਨੇ ਕੀਆ। ਕਰਦੇ ਆ ਨਾ?
ਸਾਡੇ ਕੋਲ ਨਹੀਂ ਕੀਤਾ ਜੀ ਪਰ।
ਤੂੰ ਜਾ ਕੇ ਪੁੱਛਿਆ ਵੀ ਕਿਹਨੂੰ ਆ ਫਿਰ?
ਸਮਾਂ ਤੁਸੀਂ ਕਿਸਾਨਾਂ ਨੂੰ ਪੰਜਾਬ ਦੇ ਨੂੰ ਪੁੱਛਿਆ ਜੀ, ਤੁਸੀਂ ਦੱਸ ਦਿਓ ਕਿਹਨੂੰ ਪੁੱਛਣਾ ਜੀ, ਪੰਜਾਬ ਦੇ ਕਿਸਾਨ ਕਿਹੜੇ ਨੇ,
ਤਾਂ ਜਾ ਕੇ ਕਿ ਜਿਹੜੇ ਆਮ ਸਧਾਰਨ ਲੋਕ ਨੇ ਨਾ, ਕਿਸਾਨ ਨੇ, ਉਹਨਾਂ ਨੂੰ ਪੁੱਛੋ, ਉਹ ਮੋਦੀ ਮੋਦੀ ਕਰਦੇ ਆ।
ਕਿਹੜੇ ਪਿੰਡ 'ਚ ਜਾਈਏ ਜੀ?
रुको जरा, सबर करो।
ਵਿੱਚ ਬੜਾ ਬੜੀਆਂ ਕੰਧਾਂ ਕਰ ਦੋ, ਕਿੱਲਾਂ ਕੱਢ ਦੋ। ਤੁਸੀਂ ਤੁਹਾਡੀ ਸਰਕਾਰ ਨੇ ਕਰੀਆਂ, ਹੋਰ ਕਿਹਨੇ ਕਰੀਆਂ?
ਹਰਿਆਣਾ ਤੇ ਪੰਜਾਬ ਸਰਕਾਰ,
ਨਹੀਂ, ਹਰਿਆਣਾ ਸਰਕਾਰ ਕਿਹਦੀ ਹੈ? ਹਰਿਆਣਾ ਸਰਕਾਰ, ਗਰੇਵਾਲ ਸਾਹਿਬ ਪਹਿਲਾਂ ਮੈਨੂੰ ਇਹ ਦੱਸੋ ਵੀ ਹਰਿਆਣਾ ਸਰਕਾਰ ਕਿਹਦੀ ਹੈ?
ਹਰਿਆਣਾ ਦਾ ਮੁੱਖ ਮੰਤਰੀ ਦੱਸੋ,
ਕਿਹਦਾ ਹੈ? ਕਾਂਗਰਸ ਦਾ, ਆਪ ਦਾ?
ਬੀਜੇਪੀ ਦਾ, ਤੇ ਉਹਦੇ ਚ ਫਿਰ ਕੀ ਕਰਨਾ?
ਫੇਰ ਨਹੀਂ, ਉਹ ਕਿਉਂ ਕਿੱਲਾ ਕਿਹੜਾ ਸੰਵਿਧਾਨ ਕਹਿੰਦੇ ਅਸੀਂ ਅਸੀਂ ਅੱਜ ਤੁਹਾਡੇ ਸਾਹਮਣੇ ਉਰੇ ਕਿੱਲਾ ਕੱਢ ਦਈਏ, ਫਿਰ ਕਿਸ ਤਰ੍ਹਾਂ ਰਹੂਗਾ?
ਜਿਹੜੇ
ਅਸੀਂ ਤੁਹਾਡੇ ਪਿੰਡਾਂ ਦੇ ਵਿੱਚ ਵੜਦਿਆਂ ਦੇ ਤੁਹਾਡੇ ਉੱਪਰ, ਨਹੀਂ ਨਹੀਂ ਸਰ ਮੇਰੀ ਗੱਲ ਸੁਣੋ, ਤੁਹਾਡੇ ਉੱਪਰ ਗੱਡੀ ਚੜਾ ਦਈਏ ਜਿਵੇਂ ਸਾਡੇ ਕੋਲ ਲਖੀਮਪੁਰ ਖੀਰੀ ਚੜਾਈ ਗਈ, ਕਿਵੇਂ ਰਹੂਗਾ?
ਤੁਸੀਂ ਹੋ, ਹੋ ਹੀ ਹੋ। ਅਰੇ ਭਾਈ ਮੇਰੀ ਇੱਕ ਮਿੰਟ ਸੁਣ, ਇੱਕ ਮਿੰਟ ਸੁਣ, ਹਰ ਗੱਲ 'ਚ ਹਰ ਗੱਲ 'ਚ ਸਿਆਣਪ ਨਾਲ ਗੱਲ ਕਰੋ, ਗੱਲ ਸੁਣੋ।
ਇਹ ਕਿਹੜਾ ਸੰਵਿਧਾਨ ਕਹਿੰਦਾ ਵੀ ਸਿਆਣਪ ਨਾਲ ਕਰ ਰਹੇ ਜੀ?
ਮੈਂ ਨਹੀਂ ਨਹੀਂ
ਇਸੀ ਕਰਕੇ ਮੈਂ ਇਕੱਲਾ ਆਇਆ ਜੀ, ਕਿਉਂਕਿ ਜੇ ਇਕੱਠ ਹੁੰਦਾ ਨਾ ਫਿਰ ਰੌਲਾ ਹੂ ਹੂ ਹੋ ਜਾਂਦੀ, ਫਿਰ ਤੁਸੀਂ ਸਾਨੂੰ ਗੁੰਡੇ ਕਹਿ ਦਿੰਦੇ, ਸਾਨੂੰ ਖਾਲਿਸਤਾਨੀ ਕਹਿ ਦਿੰਦੇ। ਇਹ ਤੁਹਾਡੀ ਉਹ ਵਰਡਿੰਗ ਹੈ,
ਬਿਲਕੁਲ, ਜਦੋਂ ਤੁਸੀਂ ਸਾਡੇ ਤੇ ਹਮਲੇ ਕਰੋਗੇ ਸਭ ਕੁਝ ਕਰਾਂਗੇ।
ਠੀਕ ਹੈ ਜੀ। ਤੁਸੀਂ ਸਾਡੇ ਤੇ ਗੱਡੀ ਚੜਾਈ ਗਈ।
ਤੁਸੀਂ ਵੀ ਤਾਂ ਸਾਡੇ ਹੀ ਆ ਜੀ,
ਜਨਾਬ ਇੱਕ ਮਿੰਟ, ਜਨਾਬ ਇੱਕ ਮਿੰਟ, ਤੁਸੀਂ ਜੇ ਸਾਡੇ ਹੁੰਦੇ ਤਾਂ ਜਿਹੜੇ ਕਿੱਲਾਂ ਗੱਡੀਆਂ ਸ਼ੁਭ ਕਰਨ ਸਾਡਾ ਸ਼ਹੀਦ ਕਰਿਆ ਸਿੱਧੀ ਗੋਲੀ ਮਾਰ ਕੇ, ਤਾਂ ਸਾਡੇ ਕੋਲ ਆਉਂਦੇ। ਚਾਰ ਕਿੰਨੇ ਮੁੰਡੇ ਦੇ ਅੱਖਾਂ ਗਈਆਂ ਜੀ ਤੁਹਾਨੂੰ ਪਤਾ?
ਕਿੱਥੇ ਹੋ ਤੁਸੀਂ? ਆਉਣ ਦਿੰਦੇ ਹੋ?
ਆਹੋ ਮੈਂ ਲੈ ਕੇ ਚੱਲਦਾ ਜੀ ਤੁਹਾਨੂੰ, ਜੇ ਤੁਹਾਨੂੰ ਕੋਈ ਹੱਥ ਲਾ ਦੇਵੇ ਮੇਰੀ ਜ਼ਿੰਮੇਵਾਰੀ ਹੈ ਗਰੇਵਾਲ ਸਾਹਿਬ, ਪਰ ਸਾਡੇ ਹੱਕ 'ਚ ਬਿਆਨ ਦਿਓ। ਤੁਸੀਂ ਇਹ ਦੱਸੋ ਅਸੀਂ ਇਸ ਦੇਸ਼ ਦੇ ਵਾਸੀ ਹੈਗੇ ਜਾਂ ਨਹੀਂ?
ਇਹ ਤਾਂ ਤੁਸੀਂ ਖੁਦ ਹੀ ਮੁਲਕ ਤੋੜਨ ਵਾਲੀ ਗੱਲ ਕਰੀ ਜਾਂਦੇ ਹੋ।
ਨਹੀਂ ਤੁਸੀਂ ਕਹਿੰਦੇ ਨਾ ਜੀ,
ਦੇਸ਼ ਦੇ ਦੇਸ਼ ਦੇ ਵਾਸੀ ਨਾ ਹੋਵੋ ਤਾਂ ਸਾਨੂੰ ਜਗ੍ਹਾ ਜਗ੍ਹਾ ਘੇਰ ਲਓ। ਦੇਸ਼ ਦੇ ਵਾਸੀ ਹੋ ਤਾਂ ਹੀ ਘੇਰ ਰਹੇ ਹੋ।
ਨਹੀਂ ਤੁਸੀਂ ਮੇਰੀ ਗੱਲ ਸੁਣੋ, ਜਿਹੜੇ ਤੁਸੀਂ ਕੰਧਾਂ ਕਰਤੀਆਂ ਜੀ, ਫਿਰ ਉਹ ਜਿਹੜੀਆਂ ਤੁਹਾਡੀ ਸਰਕਾਰ ਨੇ,
ਕੰਧਾਂ ਅਸੀਂ ਨਹੀਂ ਕੀਤੀਆਂ ਭਾਈ, ਉਹ ਸਰਕਾਰ ਦਾ ਕੰਮ ਹੁੰਦਾ, ਸਾਡਾ ਕੰਮ ਨਹੀਂ ਹੈ।
ਫਿਰ ਤੁਸੀਂ ਕੌਣ ਹੈ ਜੀ?
ਲਓ ਦੱਸੋ, ਅਸੀਂ ਅਸੀਂ ਬੀਜੇਪੀ
ਜਿਹੜੇ ਹੁਣ ਤੁਸੀਂ ਵੋਟਾਂ ਮੰਗਣੀਆਂ ਆਉਨੇ ਆ, ਜਿਹੜੇ ਤੁਸੀਂ ਵੋਟਾਂ ਮੰਗਣ ਆ ਰਹੇ ਆ ਜੀ ਪਿੰਡ ਪਿੰਡ, ਸਰਕਾਰ ਬਣਾਉਣ ਵਾਸਤੇ ਹੀ ਆ ਰਹੇ।
ਬਿਲਕੁਲ ਸਰਕਾਰ ਬਣਾਉਣ ਵਾਸਤੇ ਆ ਰਹੇ ਆ।
ਫਿਰ ਸਰਕਾਰ ਤੁਹਾਡੀ ਰਹੀ ਹੈ। ਸੁਣੋ ਸਰ, ਜਦੋਂ ਕਾਨੂੰਨ ਰੱਦ ਹੋਏ, ਤੁਸੀਂ ਤਾਂ ਪਹਿਲਾਂ ਕਹਿੰਦੇ ਕਾਨੂੰਨ ਰੱਦ ਨਹੀਂ ਹੋਣੇ, ਤੁਹਾਡੀ ਵਰਡਿੰਗ ਤੀ ਜੇ ਵੀ ਕਾਨੂੰਨ ਨਹੀਂ ਰੱਦ ਹੋਣੇ, ਚਲੋ ਅਸੀਂ ਕਰਾ ਲਏ, ਜ਼ੋਰ ਜ਼ਬਰਦਸਤੀ ਕਰਾ ਲਏ, ਜਿਵੇਂ ਮਰਜ਼ੀ ਕਰਾ ਲਏ।
ਮੋਦੀ ਜੀ ਨੂੰ ਅਸੀਂ ਪ੍ਰਧਾਨ ਮੰਤਰੀ ਬਣਾਉਣਾ, ਬਿਲਕੁਲ ਬਣਾਉਣਾ,
ਦੂਜੀ ਗੱਲ, ਦੋ ਸਾਲ ਸੁਣੋ ਸੁਣੋ ਸਰ, ਦੋ ਸਾਲ ਸਰ, ਦੋ ਸਾਲ ਅਸੀਂ ਘਰਾਂ ਬੈਠੇ ਰਹੇ, ਸਾਡੇ ਲਖੀਮਪੁਰ
ਪਰ ਉਹਦੇ ਤੁਸੀਂ ਕਦੇ ਕੋਈ ਕਾਨੂੰਨ ਤੇ ਬਹਿਸ ਕਰਨੀ ਹੋਵੇ, ਮੈਨੂੰ ਉਹਦੀ ਮੈਨੂੰ ਉਹਦੀ ਜਾਣਕਾਰੀ ਹੈ। ਮੈਂ ਅੱਜ ਵੀ ਕਹਿਣਾ ਉਹ ਕਾਨੂੰਨ
ਬਾਈ ਜੀ, ਤੁਸੀਂ ਵੈਸੇ ਕਿਸਾਨ ਹੋ ਕਿ ਕਿਸੇ ਪਾਰਟੀ ਨਾਲ? ਕਿਉਂਕਿ ਗਰੇਵਾਲ ਸਾਹਿਬ ਦਾ ਮੈਂ ਇੰਟਰਵਿਊ ਕੀਤਾ, ਉਹਨਾਂ ਨੇ ਗੱਲ ਕੀਤੀ ਵੀ ਤੁਸੀਂ ਜਥੇਬੰਦੀਆਂ ਕੁਝ ਰਾਜਨੀਤਿਕ ਲੋਕਾਂ ਦੇ ਧੱਕੇ ਚੜੀਆਂ ਹੋਈਆਂ, ਤੁਸੀਂ ਉਹਨਾਂ ਚੋਂ?
ਅਸੀਂ ਹਰ ਇੱਕ ਪਾਰਟੀ ਜਿਸ ਦਿਨ ਸਾਡਾ ਕਿਸੇ ਰਾਜਨੀਤਿਕ ਪਾਰਟੀ ਗੱਲ ਹੋ ਗਿਆ, ਮੈਂ ਗਰੇਵਾਲ ਸਾਹਿਬ ਕੋ ਆਪਣੀ ਗਰਦਨ ਲੈ ਕੇ ਚਲੇ ਜਾਊਂਗਾ, ਮੇਰੀ ਗਰਦਨ ਵੱਢ ਦੇਣ। ਜਿਸ ਦਿਨ ਮੇਰਾ ਕਿਸੇ ਵੀ ਪਾਰਟੀ ਨਾਲ ਦਵਾ ਦਿਖਾ ਦੇਣ। ਮੈਂ ਝਾੜੂ ਨੂੰ ਵੀ ਸਵਾਲ ਕੀਤਾ ਵੀ ਸਾਡੇ ਪੰਜਾਬ ਦੇ ਵਿੱਚ ਆ ਕੇ ਕੰਧਾਂ ਹੋ ਗਈਆਂ, ਤੁਸੀਂ ਕਿੱਥੇ ਸੁੱਤੇ ਪਏ ਆ? ਇਹ ਐਮਐਲਏ ਸਾਹਿਬ ਨੂੰ, ਇਹਨੂੰ ਅਮਰ ਅਰੋੜਾ ਜੀ ਨੂੰ ਵੀ ਮੈਂ ਸਵਾਲ ਕਰਿਆ, ਮੈਨੂੰ ਮਿਲ ਗਏ ਸੀ। ਮੈਂ ਤੁਸੀਂ ਉਸ ਟਾਈਮ ਕਿੱਥੇ ਸੀ ਜਦੋਂ ਸਾਡੇ ਪੰਜਾਬ 'ਚ ਬੀਜੇਪੀ ਆ ਕੇ ਵੜ ਗਈ? ਜਦ ਉਦੋਂ ਤੁਸੀਂ ਕਿੱਥੇ ਸੀ? ਝਾੜੂ ਵਾਲਿਆਂ ਨੂੰ ਪੁੱਛਿਆ ਜਦੋਂ ਸਾਡੇ ਮੁੰਡੇ ਤੇ ਗੋਲੀ ਮਾਰੀ ਗਈ ਪੰਜਾਬ 'ਚ ਆ ਕੇ, ਉਦੋਂ ਕਿੱਥੇ ਸੀ ਜਦੋਂ ਸਾਡੇ ਚਾਲੀ ਟਰੈਕਟਰ ਤੋੜਤੇ ਖਨੌਰੀ? ਹੁਣ ਤੁਸੀਂ ਦੱਸੋ ਜੀ, ਅੱਜ ਮੈਂ ਤੁਹਾਡੀ ਗੱਡੀ ਨੂੰ ਭੰਨ ਦੇਵਾਂ, ਮੈਂ ਮੈਂ ਕਿਆ ਹੋਇਆ ਜੀ?
ਉਧਰ ਪੁੱਛੋ ਜੀ ਸਰ।
ਭੰਨ ਦਿਓ ਭਰਾ।
ਨਹੀਂ ਫਿਰ ਮੈਂ ਕਿਹਾ ਹੋਇਆ ਜੀ?
ਖੜੀ ਕੀਤੀ ਹੋਈ ਹੈ ਮੈਂ ਤਾਂ।
ਨਹੀਂ ਨਹੀਂ ਸਰ, ਮੈਂ ਕਿਹਾ ਹੋਇਆ ਫਿਰ? ਮੈਂ ਗੁੰਡਾ ਹੋਇਆ ਨਾ?
ਹਾਂ, ਬਿਲਕੁਲ।
ਮੈਂ ਗੁੰਡਾ ਹੋਇਆ ਨਾ ਸਾਡੇ?
ਨਹੀਂ, ਉੱਥੇ ਕਿਸੇ ਕੋਈ ਬੀਜੇਪੀ ਵਾਲਾ ਸੀਗਾ ਉੱਥੇ? ਇਹ ਦੱਸੋ ਉਸ ਕੰਮ 'ਚ ਕੋਈ ਤਾਂ ਦੱਸੋ ਹੈ।
ਨਹੀਂ, ਜਦੋਂ ਸਰਕਾਰ ਤੁਹਾਡੀ ਹੈ, ਉਹ ਕੌਣ ਹੋਏਗੀ ਫਿਰ?
ਸਰਕਾਰ ਤਾਂ ਬਈ ਉਹਨਾਂ ਦਾ ਕੰਮ ਆ ਆਪਣਾ ਲਾਅ ਐਂਡ ਆਰਡਰ ਮੇਨਟੇਨ ਕਰਨਾ, ਸਾਡਾ ਕੰਮ ਨਹੀਂ ਹੈ।
ਨਹੀਂ ਫਿਰ ਅੰਦਰ ਆ ਕੇ ਗੱਡੀ ਟਰੈਕਟਰ ਪੰਜ ਮੈਂ ਆ ਤੇਰਾਂ ਫਰਵਰੀ ਨੂੰ ਅਸੀਂ ਜਾਣਾ ਹੋਵੇ, ਅੱਠ ਫਰਵਰੀ ਨੂੰ ਤੁਸੀਂ ਰੋਡ ਬੰਦ ਕਰ ਦੋ, ਇਹ ਕਿਹੜਾ ਸੰਵਿਧਾਨ ਕਹਿੰਦਾ ਜੀ? ਮੈਨੂੰ ਇਹ ਦੱਸੋ।
ਉਹ ਤਾਂ ਉਹਨਾਂ ਨੂੰ ਹਰਿਆਣਾ ਸਰਕਾਰ ਨੂੰ ਪੁੱਛੋ ਨਾ ਜੀ।
ਨਹੀਂ, ਹਰਿਆਣਾ ਸਰਕਾਰ ਮੈਂ ਇਹੀ ਪੁੱਛਦਾ ਕਿਹਦੀ ਹੈ ਜੀ?
ਹਰਿਆਣਾ ਸਰਕਾਰ ਕੋਈ ਮੈਂ ਥੋੜਾ ਚਲਾਉਣਾ ਯਾਰ।
ਹੁਣ ਅੱਜ ਤੁਸੀਂ ਬੀਜੇਪੀ ਵਾਸਤੇ ਵੋਟਾਂ ਮੰਗਣ ਨੂੰ ਹੀ ਜਾਣਾ ਪਿੰਡ ਪਿੰਡ, ਬੀਜੇਪੀ ਵਾਸਤੇ ਹੀ ਜਾਣਾ ਨਹੀਂ? ਫਿਰ ਜੇ ਬੀਜੇਪੀ ਦੀ ਸਰਕਾਰ ਬਣਾ ਦੋ, ਸੁਣੋ ਇੱਕ ਮਿੰਟ ਜੀ, ਜੇ ਬੀਜੇਪੀ ਦੀ ਅਸੀਂ ਸਰਕਾਰ ਬਣਾ ਦੋ, ਅਸੀਂ ਚਲੋ ਤੁਹਾਨੂੰ ਵੋਟਾਂ ਪਾਤੀਆਂ, ਫਿਰ ਅਸੀਂ ਤੁਹਾਤੋਂ ਕਿਆ ਆਸ ਭਾਲਦੇ ਵੀ ਸਾਡੇ ਕੋਲੇ ਕੁਝ ਹੋਊਗਾ ਨਹੀਂ?
ਤੇ ਤੁਸੀਂ ਡਟ ਕੇ ਵਿਰੋਧ ਕਰੋ, ਅਸੀਂ ਕਦੋਂ ਕਹਿੰਦੇ ਨਾ ਕਰੋ ਸਾਡਾ ਸ਼ਾਂਤਮਈ ਤਰੀਕੇ ਨਾਲ।
ਇਹਦਾ ਮਤਲਬ ਫਿਰ ਪਿੰਡਾਂ 'ਚ ਤੁਹਾਨੂੰ ਵੜਨ ਨਾ ਦਈਏ।
ਹਾਂ, ਡਟ ਕੇ ਕਰੋ ਵਿਰੋਧ।
ਇਹ ਗੱਲ ਕਲੀਅਰ ਹੋ ਗਈ ਨਾ ਜੀ? ਠੀਕ ਹੈ ਜੀ। ਹੁਣ ਤੁਸੀਂ ਹਾਂਜੀ,
ਨਹੀਂ, ਪਤਾ ਕਿਆ ਜੀ, ਮੈਂ ਤੁਹਾਨੂੰ ਦੱਸਦਾ, ਜਿਹੜੇ ਕਾਨੂੰਨ ਤੁਹਾਡੇ ਵਾਸਤੇ ਆ, ਤੁਹਾਡੇ ਐਂਟੀ, ਮੈਂ ਵੀ ਕਿਸਾਨ ਆ ਜੀ ਇੱਕ। ਜੇ ਤੁਹਾ- ਇੱਕ ਮਿੰਟ, ਇੱਕ ਮੇਰੀ ਮੇ- ਅਸੀਂ ਕਿਸਾਨ ਆ ਬਾਈ ਜੀ, ਇਹ ਗੱਲ ਨਹੀਂ, ਅਸੀਂ ਮੈਂ ਕਿਸਾਨ ਆ ਜੀ।
ਜੇ ਬਾਈ ਜੀ ਤੁਸੀਂ ਕਿਸਾਨ ਹੁੰਦੇ ਤਾਂ, ਜੇ ਤੁਸੀਂ ਕਿਸਾਨ ਹੁੰਦੇ, ਤੁਸੀਂ ਇੱਕ ਪਾਰਟੀ ਵਰਕਰ ਹੋ।
ਨਹੀਂ, ਮੈਂ ਮੇਰੀ ਮੇਰੀ ਗੱਲ ਸੁਣ ਪਹਿਲਾਂ ਪਹਿਲਾਂ ਮੇਰੀ ਬਾਈ ਜੀ, ਪਹਿਲਾਂ ਮੇਰੀ ਗੱਲ ਮੇਰੀ ਗੱਲ ਮੇਰੀ ਗੱਲ ਦਾ ਮੈਂ ਤੁਹਾਨੂੰ ਜਵਾਬ ਦੇਣਾ।
ਨਹੀਂ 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 ਨਹੀਂ, ਤੁਸੀਂ ਇੱਕ ਪਾਰਟੀ ਵਰਕਰ ਹੋ। ਜੇ ਸਰ ਤੁਸੀਂ ਕਿਸਾਨ ਹੁੰਦੇ ਤਾਂ ਤੁਹਾਨੂੰ ਇਹ ਪਤਾ ਹੈ, ਉਹ ਇੱਕ ਮਿੰਟ ਜੀ, ਜਿਹੜਾ ਸੁਣੋ, ਜਿਹੜੇ ਚਿਪ ਜਿਹੜੀ ਜਿਹੜੇ ਜਿਹੜੇ ਬੀਜੇਪੀ ਨੇ ਪੰਜਾਬ ਸਰਕਾਰ ਪਰ ਥੋਪੇ ਵੇ ਵੀ ਚਿੱਪ ਵਾਲੇ ਮੀਟਰ ਲਾਓ, ਧੜਾ ਧੜ ਲੱਗ ਰਹੇ ਆ ਜੀ, ਅਸੀਂ ਵਿਰੋਧ ਕਰ ਰਹੇ ਹਾਂ।
ਪਹਿਲਾਂ ਮੇਰੀ ਗੱਲ ਦਾ ਜਵਾਬ ਲਓ, ਮੈਂ ਗੱਲ ਕਰਨ ਲੱਗਾ, ਪਹਿਲਾਂ ਮੇਰੀ ਗੱਲ ਦਾ ਜਵਾਬ ਲਓ ਤੁਸੀਂ। ਹਾਂ, ਬਿਲਕੁਲ ਬਿਲਕੁਲ। ਮੈਂ ਮੇਰੀ ਮੈਂ ਗੱਲ ਕਿਆ ਕਹਿਣੀ ਕਿਆ ਕਹਿਣੀ ਚਾਹੁੰਦਾ, ਮੇਰੀ ਗੱਲ ਸੁਣੋ।
ਝਾੜੂ ਸਰਕਾਰ ਨਹੀਂ ਨਹੀਂ, ਉਸ ਉੱਥੇ ਹੀ ਆ ਜਾਓ, ਪਰ ਤੁਸੀਂ ਉਸ ਤੇ ਕਿਉਂ ਨਹੀਂ
ਉਹ
ਪੰਜਾਬ 'ਚ ਵੀ
ਬੋਲਦੇ ਜੀ?
ਮੈਂ ਗੱਲ ਇਹ ਕਹਿਣੀ ਚਾਹੁੰਦਾ ਵੀ ਜੇ ਤੁਹਾਡੇ ਨਾਲ ਨੁਕਸਾਨ ਹੋਊਗਾ, ਸਾਡੇ ਨਾਲ ਵੀ ਉਹੀ ਹੋਣਾ।
ਮੀਟਰ ਅਸੀਂ ਲਾਉਂਦੇ ਆ। ਭਗਵੰਤ ਮਾਨ ਨਹੀਂ ਕਹਿੰਦੇ,
ਮਾਨ ਸਾਹਿਬ ਨੂੰ ਇਹ ਕਹਿ ਰਹੇ ਆ ਜੀ।
ਭਗਵੰਤ ਮਾਨ ਸਭ ਸੱਚ ਬੋਲਦਾ।
ਭਗਵੰਤ ਮਾਨ ਬਿਲਕੁਲ ਸੱਚ ਨਹੀਂ ਬੋਲਦਾ ਜੀ। ਜਿੰਨੇ ਜੁਮਲੇ ਜਿੰਨੇ ਜੁਮਲੇ ਮਾਰ ਕੇ ਭਗਵੰਤ ਮਾਨ ਨੇ ਸਰਕਾਰ ਬਣਾਈ, ਉਹ ਅੱਜ ਲੋਕਾਂ ਦੇ ਸਾਹਮਣੇ ਹੈ।
ਭਰਾ ਜੀ, ਮੀਟਰ ਅਸੀਂ ਲਾਤੇ।
ਮੀਟਰ ਸੈਂਟਰ ਸਰਕਾਰ ਨੇ ਪੰਜਾਬ ਸਰਕਾਰ ਦੇ ਗਲ 'ਚ ਅੰਗੂਠਾ ਦਿੱਤਾ ਵਾ।
ਪਤਾ ਕਿਆ, ਜੋ ਤੁਹਾਨੂੰ ਕਾਨੂੰਨ ਵਾਲੇ ਉਹ ਸਾਡੇ ਵਾ- ਅਸੀਂ ਉਹ ਕਹਿੰਦੇ ਵੀ ਅਸੀਂ ਤੁਹਾਡੇ ਨਾਲ ਚੱਲਣਾ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਬਿਲਕੁਲ ਨਹੀਂ, ਜੇ ਤੁਸੀਂ ਸਾਡੇ ਨਾਲ ਹੁੰਦੇ, ਪਾਰਟੀ ਵਰਕਰ ਨਾ ਹੁੰਦੇ ਤਾਂ ਤੁਸੀਂ ਬਾਰਡਰਾਂ ਤੇ ਬੈਠੇ ਹੁੰਦੇ।
ਅਸੀਂ ਇੱਕ ਵਰਕਰ ਆ, ਪਰ ਅਸੀਂ ਪਾਰਟੀ ਵਰਕਰ ਆ।
ਸਾਡਾ ਬੇੜਾ ਸਰ ਹਜਾ ਜਵਾਬ ਰਹੇ ਨੇ ਜੀ ਸਾਡੇ ਸਰ, ਜਵਾਬ ਰਹੇ ਨੇ ਆ ਜੀ ਸਾਡੇ।
ਜਵਾਬ ਤਾਂ ਦੇ ਜੋ ਹੁਣ।
ਹੁਣ ਅੱਜ ਗਰੇਵਾਲ ਨੇ ਠੋਕ ਕੇ ਕਹਿਤਾ ਕਿ ਪਿੰਡਾਂ 'ਚ ਸਾਨੂੰ ਨਾ ਵੜਨ ਦਿਓ। ਭਾਈ ਲੋਕੋ, ਹੁਣ ਜੇ ਤੁਹਾਡੀ ਅਣਖ ਜ਼ਮੀਰ ਜਾਗਦੀ ਹੈ ਤਾਂ ਹੁਣ ਗਰੇਵਾਲ ਸਰ ਜਿਹੜੇ ਪਿੰਡ ਜਾਣਗੇ, ਤੁਸੀਂ ਆਪ ਦੇਖ ਲਿਓ ਇਹਨਾਂ ਨਾਲ।
ਇਹ ਆਪ ਹੀ ਸ਼ਰਮ ਕਰਨ ਨਾ ਜਾਣ,
ਆਪਣੇ ਆਪ ਕਿਹਾ ਉਹਨਾਂ ਨੇ,
ਇਹ ਕਹਿੰਦੇ ਮੈਂ ਜਾਣਾ।
ਇਹ ਆਪ ਹੀ ਸ਼ਰਮ ਕਰਨ ਨਾ ਜਾਣ, ਉਹ ਆਪ ਹੀ ਸ਼ਰਮ ਕਰਨ ਨਾ ਜਾਇਓ, ਹਰਾਮ ਜਾਦਿਓ।
ਉਹਨਾਂ ਨੇ ਕਿਹਾ ਉਹਨਾਂ ਨੇ ਕਿਹਾ ਕਿ ਅਸੀਂ ਪਿੰਡਾਂ 'ਚ ਨਹੀਂ ਵੜਨ ਦਿੰਦੇ, ਪਰ ਸਾਡੀਆਂ ਜ਼ਮੀਰਾਂ ਮਰ ਗਈਆਂ ਸਾਡੇ ਪਿੰਡ ਵਾਲਿਆਂ ਦੀਆਂ ਵੀ।
ਇਹ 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 ਹੁਣ ਕਿਉਂ ਕਿਹੜੇ ਮੂੰਹ ਨਾਲ ਜਾਊਗਾ ਉੱਥੇ?
ਸੋ ਗਰੇਵਾਲ ਸਾਹਿਬ ਦੀ ਗੱਡੀ ਲੰਘ ਚੁੱਕੀ ਹੈ। ਜਵਾਬ ਜਿਹੜੇ ਮੰਗਣ ਆਏ ਸੀਗੇ, ਕੁਝ ਜਵਾਬ ਦੇ ਦਿੱਤੇ ਆ, ਪਰ ਕਹਿੰਦੇ ਹਾਂਜੀ ਜਵਾਬ ਹੀ ਦੇ।
ਨਹੀਂ, ਕੋਈ ਜਵਾਬ ਨਹੀਂ ਦਿੱਤਾ ਜੀ, ਬਿਲਕੁਲ ਕੋਈ ਜਵਾਬ ਨਹੀਂ ਦਿੱਤਾ। ਕਹਿੰਦਾ।